ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਡੋਕ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਵੈਸੇ ਨਾਲ ਦਾ ਪਿੰਡ ਇਹਦੇ ਸੁੱਖਣ ਵਾਲਾ ਰਹਿ ਜਾਂਦਾ ਹੈ। ਫਰੀਦਕੋਟ ਤੋਂ ਸੁੱਖਣ ਵਾਲਾ ਹੋ ਕੇ ਡੋਕ, ਬੰਗੇ ਵਾਲਾ, ਸੀਰ ਵਾਲੀ, ਇਸ ਪਾਸੇ ਦਾ ਇਹ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਜੀ ਹੋਰਾਂ ਦਾ ਇੱਕ ਫਾਰਮ ਘਰਾਂ ਦੇ ਵਿੱਚ ਹੀ, ਜਿਵੇਂ ਪਿੰਡ ਦੇ ਵਿੱਚ ਹੀ ਬਾਈ ਨੇ ਸ਼ੈੱਡ ਬਹੁਤ ਸੋਹਣਾ ਪਾਇਆ ਹੋਇਆ, ਬਬਲ ਸ਼ੀਟ ਥੱਲੇ ਪਾਈ ਹੈ, ਨਾਲ ਗਾਵਾਂ ਰੱਖੀਆਂ ਹੋਈਆਂ। ਇਹਨਾਂ ਦੇ ਵਿੱਚੋਂ ਅੱਜ ਇੱਕ ਗਾਂ, ਇੱਕ ਵੈੜ ਜਿਹੜੀ ਬਹੁਤ ਸੋਹਣੀ ਤਿਆਰ ਹੋ ਰਹੀ ਹੈ, ਫੋਰ ਸੇਲ ਹੈ। ਇਹਦੇ ਨਾਲ ਇੱਕ ਤੋਕੜ ਗੱਭਣ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਬੇਨਤੀ ਹਮੇਸ਼ਾ ਹੀ ਹਰੇਕ ਵੀਡੀਓ 'ਚ ਕਰੀਦੀ ਹੈ ਵੀ ਪਸ਼ੂ ਖਰੀਦਣਾ ਤੁਹਾਡਾ ਆਪਣਾ, ਤੁਹਾਡੀ ਆਪਣੀ ਸਮਝ ਹੈ ਤੇ ਉਹਦੇ ਲਈ ਜ਼ਰੂਰੀ ਹੈ ਵੀ ਆ ਕੇ ਵੀ ਦੇਖੋ ਤੇ ਤਸੱਲੀ ਵੀ ਕਰੋ। ਆਓ ਪਹਿਲੇ ਨੰਬਰ ਵਾਲੀ ਵੈੜ ਤੁਹਾਨੂੰ ਦਿਖਾਈਏ, ਫਿਰ ਦੋ ਨੰਬਰ ਤੇ ਗਾਂ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸਦੀ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀ ਲਵਪ੍ਰੀਤ।
ਲਵਪ੍ਰੀਤ ਬਾਈ, ਕਿੰਨੇ ਕੁ ਨਾਗ ਇਸ ਟਾਈਮ ਸੰਭਾਲੇ ਵੇ ਇਸ ਫਾਰਮ 'ਚ?
ਸਾਰੇ ਬੱਤੀ ਤੇਤੀ ਨਗ ਹੈਗੇ ਜੀ ਇਸ ਟਾਈਮ।
ਬੱਤੀ ਤੇਤੀ ਨਾਗ।
ਹਾਂਜੀ।
ਅੱਛਾ, ਪਿੰਡ ਦੇ ਵਿੱਚ ਹੀ ਸ਼ੈੱਡ ਪਾਇਆ ਹੋਇਆ, ਕੋਈ ਦਿੱਕਤ ਤਾਂ ਨਹੀਂ ਆਉਂਦੀ ਗਰਮੀ ਵਗੈਰਾ ਦੀ ਕਿ ਹਜੇ ਨਹੀਂ?
ਨਹੀਂ, ਉੱਡੀ ਦਿੱਕਤ ਨਹੀਂ ਜੀ। ਮੰਨ ਲਓ ਜੇ ਛੋਟੇ ਮੰਨ ਲਓ ਕਮਰੇ ਪਾਉਂਦੇ ਉਹਨਾਂ ਤਾਂ ਆਉਂਦੀ ਐ, ਸ਼ੈੱਡ 'ਚ ਨਹੀਂ ਆਉਂਦੀ, ਉੱਚਾ ਕਰਕੇ ਪਾਈ ਜਾਂਦਾ, ਖੁੱਲਾ ਰਹਿੰਦਾ, ਹਾਂਜੀ, ਹਵਾ ਕ੍ਰਾਸ ਹੋਈ ਜਾਂਦੀ ਮੰਨ ਲਓ।
ਅੱਛਾ, ਸ਼ੈੱਡ ਇਹ ਖੁੱਲ੍ਹਾ ਰਹਿੰਦਾ, ਜੇ ਆਪਾਂ ਬਰਾਂਡੇ ਵਗੈਰਾ ਪਾਉਣੇ ਆ ਤਾਂ ਉਹਦੇ 'ਚ ਦਿੱਕਤ ਆਉਂਦੀ।
ਹਾਂਜੀ
ਜਿਹੜੀ ਵੈੜ ਅੱਜ ਪਹਿਲੇ ਨੰਬਰ ਤੇ ਆਪਾਂ ਦਿਖਾਉਣੀ ਹੈ, ਕਿੰਨਵਾਂ ਸੂਆ?
ਹਾਂਜੀ। ਇਹ ਪਹਿਲਾ ਸੂਆ ਜੀ, ਚਾਰ ਦੰਦ ਆ ਤੇ ਸਟ੍ਰਾਈਕਰ ਬੁੱਲ ਦੀ ਆ ਬਾਈ।
ਠੀਕ ਹੈ, ਤੇ ਲੱਗਾ ਕਿਹੜਾ ਇਹਦੀ?
ਲੱਗਾ ਇਹਦੇ ਵਰਲਡ ਵਾਈਡ ਦਾ ਐਕਸਿਸ ਲੱਗਿਆ ਜੀ।
ਇਹਦੀ ਮਾਂ ਆਪਣੇ ਕੋਲ ਸੀ?
ਇਹਦੀ ਮਾਂ ਆਪਣੇ ਕੋਲ ਹੀ ਸੀ, ਆਪਾਂ ਤੁਹਾਡੇ ਚੈਨਲ ਰਾਹੀਂ ਵੀਡੀਓ ਪਾਈ ਸੀਗੀ।
ਹਾਂ,
ਤਿੰਨਾਂ ਮਹੀਨੇ ਥੱਲੇ ਬਿਆਲੀ ਕਿਲੋ ਦੁੱਧ ਸੀ, ਆਪਾਂ ਵੇਚੀ ਸੀ ਜਦੋਂ ਆਪਾਂ।
ਠੀਕ ਹੈ। ਕਿੰਨੇ ਮਹੀਨਿਆਂ ਦੀ ਸੂਈ ਸੀ?
ਕਿਵੇਂ ਬਿਆਲੀ ਕਿਲੋ ਦੁੱਧ ਸੀ ਤੇ ਤਿੰਨਾਂ ਮਹੀਨਿਆਂ ਦੀ ਸੀ ਸੂਈ ਵੀ ਸੀ ਉਹ।
ਬਿਆਲੀ ਕਿਲੋ ਦੁੱਧ ਉਦੋਂ। ਅੱਛਾ, ਤਿੰਨਾਂ ਮਹੀਨਿਆਂ ਦੀ ਸੂਈ ਥੱਲੇ ਬਿਆਲੀ ਕਿਲੋ ਦੁੱਧ ਸੀ।
ਹਾਂ, ਬਿਆਲੀ ਕਿਲੋ ਦੁੱਧ ਸੀਗੀ।
ਠੀਕ ਹੈ। ਅੱਛਾ ਅੱਛਾ, ਆਪਾਂ ਹੀ ਵੇਚੀ ਸੀ।
ਤੁਹਾਡੇ ਚੈਨਲ ਤੇ ਆਪਾਂ ਵੀਡੀਓ ਪਾ ਕੇ ਵੇਚੀ ਸੀ ਉਹਦੇ। ਹਾਂਜੀ।
ਕੀ ਡਿਮਾਂਡ ਕਰਦੇ ਹੋ ਜੀ ਲਵਪ੍ਰੀਤ?
ਇਹਦਾ ਇੱਕ ਪਝੱਤਰ ਜੀ।
ਇੱਕ ਲੱਖ ਪਝੱਤਰ ਹਜ਼ਾਰ।
ਹਾਂਜੀ।
ਖੋਲੀ ਇਹਨੂੰ ਦੋਸਤੋ, ਰੇਟ ਇੱਕ ਲੱਖ ਤੇ ਪਝੱਤਰ ਹਜ਼ਾਰ ਹੈ। ਚਾਰ ਦੰਦ, ਪਹਿਲਾ ਸੂਆ ਸੂ, ਰਿਕਾਰਡ ਫੁੱਲ ਹੈ। ਮਦਰ ਮਿਲਕ ਰਿਕਾਰਡ, ਤਿੰਨ ਮਹੀਨਿਆਂ ਦੀ ਸੂਈ ਥੱਲੇ ਬਿਆਲੀ ਕਿਲੋ ਦੁੱਧ ਸੀ। ਆਪਣੇ ਚੈਨਲ ਤੇ ਉਹਦੀ ਵੀਡੀਓ ਪਾਈ ਸੀ ਤੇ ਫੇਰ ਉਹ ਬਾਈ ਨੇ ਸੇਲ ਕੀਤੀ ਸੀ। ਇਹਦੇ ਸਿੰਗ ਦਾਗੇ ਹੋਏ ਆ, ਪਰ ਛੋਟੀਆਂ ਛੋਟੀਆਂ ਫੋਟਾਂ ਮੁੱਢੀਆਂ ਆਈਆਂ ਜਿਹੜੀਆਂ ਨੇ ਕੱਢ ਲਈਆਂ। ਢਾਂਚਾ ਵੈੜ ਦਾ ਬਹੁਤ ਚੰਗਾ ਹੈ, ਹਵਾਨਾ ਫਿਕਸ ਕੱਢੂਗੀ, ਚੰਗੀ ਸੰਭਾਲੀ ਹੈ, ਚੌੜੀ ਕਾਫੀ ਹੈ, ਰੰਗ ਰੂਪ ਇਹਦਾ ਵੀ ਬਹੁਤ ਸੋਹਣਾ। ਸੋ ਇਹ ਬੱਧੀਆਂ ਖੁੱਲੀਆਂ ਹੀ ਰਹਿੰਦੀਆਂ ਦੋਸਤੋ ਗਾਵਾਂ, ਉਹਦੇ ਕਰਕੇ ਤੁਰਨ ਲੱਗਿਆ ਇਦਾਂ ਦੀ ਦਿੱਕਤ ਜੀ ਮੰਨਦੀਆਂ ਹੁੰਦੀਆਂ। ਵੈਸੇ ਉਹ ਕੋਈ ਪ੍ਰੋਬਲਮ ਨਹੀਂ ਹੁੰਦੀ, ਕੁਛ ਕੁ ਦਿਨ ਰੱਸੇ ਦੀ ਆਦਤ ਇਹਨਾਂ ਨੂੰ ਪਾਉਣ ਦੀ ਲੋੜ ਪੈਂਦੀ ਹੈ। ਫਿਰ ਮੋੜ ਲੈ ਇੱਧਰ ਨੂੰ ਬਾਈ। ਸੋ ਇਹ ਪਹਿਲੇ ਨੰਬਰ ਤੇ ਵੈੜ ਦੇਖੋ, ਇੱਕ ਲੱਖ ਤੇ ਪਝੱਤਰ ਹਜ਼ਾਰ ਬਾਈ ਨੇ ਡਿਮਾਂਡ ਇਹਦੀ ਰੱਖੀ ਹੈ। ਮਾਨਤਾਨ ਹੋਊਗਾ ਮੌਕੇ ਤੇ, ਜਿਹੜਾ ਵੀਰ ਖਰੀਦਣਾ ਚਾਹਵੇ ਜ਼ਰੂਰ ਆ ਕੇ ਦੇਖੋ। ਕਾਫੀ ਚੌੜਾ ਹਵਾਨਾ, ਸੀਮਨ ਦੀ ਡਿਟੇਲ ਪ੍ਰੋਪਰ ਹੈਗੀ ਹੈ। ਦੰਦੋਂ ਚਾਰ ਦੰਦ ਹੈ, ਉਹ ਤੁਸੀਂ ਆ ਕੇ ਦੇਖ ਲੈਣੇ ਆ।
ਲਿਆ ਵੀਰੇ ਵਾਪਸ। ਇਹਦਾ ਵੀ ਰੰਗ ਰੂਪ ਬਹੁਤ ਸੋਹਣਾ ਦੋਸਤੋ, ਇੱਕ ਸੋਹਣੀ ਵੈੜ ਬਾਈ ਕੋਲ ਵਿਕਰੀ ਵਾਲੀ ਹੈ। ਸਿੰਗਾਂ ਦੀ ਮੈਂ ਗੱਲ ਕੀਤੀ ਦੋਸਤੋ, ਵੈਸੇ ਦਾਗੇ ਵੀ ਹੀ ਹੈ, ਪਰ ਉਹ ਨਾਲ ਕਈ ਵਾਰ ਮੁੱਢ ਜੇ ਹਰੇ ਹੋ ਜਾਂਦੇ ਹੁੰਦੇ। ਦੇਖੋ ਇਹਦਾ ਸਟਰਕਚਰ। ਇਹ ਤੋਂ ਬਾਅਦ ਚ ਇੱਕ ਗਾਂ ਜਿਹੜੀ ਬਾਈ ਕੋਲ ਤੋਕੜ ਗੱਭਣ ਵੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਜਿਹੜੀ ਨਾਲ ਤੋਕੜ ਗੱਭਣ ਆਪਾਂ ਦੱਸ ਰਹੇ ਆ, ਕਿੰਨੇ ਚਿਰ ਦੀ ਸੂਈ, ਕਿੰਨਾ ਕੁ ਦੁੱਧ ਆ, ਕਿੰਨੇ ਚਿਰ ਦੀ ਗੱਭਣ?
ਇਹ ਥੱਲੇ ਇਸ ਟਾਈਮ ਬਾਰਾਂ ਕਿਲੋ ਦੁੱਧ ਆ ਜਮਾ ਕੰਡੇ ਵਾਲਾ ਜੀ, ਤੇ ਛੇ ਮਹੀਨੇ ਤੋਂ ਉੱਤੇ ਉੱਤੇ ਗੱਭਣ ਜੀ।
ਗੱਭਣ ਕਿੰਨੇ ਚਿਰ? ਛੇਆਂ ਤੋਂ ਉੱਤੇ ਬਾਰਾਂ ਕਿਲੋ ਦੁੱਧ।
ਹਾਂਜੀ, ਸੀਮਨ ਇਹਦੇ ਮੈਜਿਕ, ਉਹਦੇ ਮੈਜਿਕ ਲੱਗਿਆ ਹੋਇਆ ਜੀ ਏ ਬੀ ਐਸ ਦਾ ਤੇ ਆਪ ਸਨੋਮੈਨ ਦੀ।
ਸੀਮਨ ਕਿਹੜਾ ਲੱਗਾ ਕੁਛ ਤੇ? ਏ ਬੀ ਐਸ ਦਾ ਆਪ ਸੁਣੋ ਮੈਂ ਰੇਟ ਇਹਦਾ ਕੀ ਰੱਖਦੇ ਹੋ?
ਇਹਦਾ ਦੇਣ ਲੈਣਾ ਜਮਾ ਫਿਕਸ ਪੈਂਹਠ ਹਜ਼ਾਰ ਰੁਪਏ ਦੇਣੀ ਹੈ ਬਾਈ।
ਤੋਰੀ ਬਈ। ਦੋਸਤੋ ਪੰਜਾਂ ਮਹੀਨਿਆਂ ਦੀ ਗੱਭਣ, ਸੌਰੀ ਛੇਆਂ ਮਹੀਨਿਆਂ ਦੀ ਗੱਭਣ, ਬਾਰਾਂ ਕਿਲੋ ਦੁੱਧ, ਸਨੋਮੈਨ ਦੀ ਆਪ, ਏ ਬੀ ਐਸ ਦਾ ਮੈਜਿਕ ਇਹਦੇ ਲੱਗਾ ਹੋਇਆ। ਕੱਦ ਚੰਗਾ, ਵੇਲ ਚੰਗੀ ਹੈ, ਸੰਭਾਲਣ ਦੀ ਲੋੜ ਹੈ। ਇੱਕ ਮਹੀਨਾ ਦੁੱਧ ਚੋ ਸਕਦੇ ਹੋ, ਪਰ ਡਰਾਈ ਟਾਈਮ ਨਾਲ ਕਰ ਦਿਓਗੇ ਤਾਂ ਜਦੋਂ ਸੂਗੀ ਉਦੋਂ ਕੀਮਤ ਚੰਗੀ ਦੇ ਜੂਗੀ। ਢਾਂਚਾ ਕਾਫੀ ਚੌੜਾ ਦੋਸਤੋ, ਚੈੱਕ ਪਾਸ ਇੱਥੇ ਹੀ ਕਰਵਾ ਲਿਓ, ਜ਼ਰੂਰੀ ਹੁੰਦਾ ਪਸ਼ੂ ਨੂੰ ਚੈੱਕ ਕਰਾ ਕੇ ਲਿਜਾਣਾ। ਦੁੱਧ ਬਾਰਾਂ ਕਿਲੋ ਹੈ, ਉਹ ਤੁਹਾਡੀ ਸੇਵਾ ਨਾਲ ਜਿਹੜਾ ਉਹ ਹੋ ਸਕਦਾ ਇੰਨਾ ਦੇਈ ਜਾਵੇ, ਨਹੀਂ ਅਗਲੇ ਸੂਏ 'ਚ ਦੁੱਧ ਇਹਨੇ ਸੋਹਣਾ ਦੇ ਦੇਣਾ। ਬੰਨ ਦਿਓ ਬਈ, ਲੈ ਚਲੋ ਵਾਪਸ। ਚੰਗੀ ਲੰਬੀ ਗਾਂ ਦੋਸਤੋ, ਹਾਈਟ ਵੀ ਠੀਕ ਹੈ, ਥਣ ਹੱਥੀਂ ਚਵਾਈ ਵਾਲੇ ਆ। ਸੋ ਇਹ ਦੋ ਗਾਵਾਂ ਅੱਜ ਬਾਈ ਕੋਲ ਵਿਕਰੀ ਵਾਲੀਆਂ ਸੀ ਤੇ ਦੋਨੇ ਹੀ ਤੁਹਾਨੂੰ ਦਿਖਾਤੀਆਂ। ਤੁਸੀਂ ਤਸੱਲੀ ਕਰ ਲਿਓ ਜਿਹੜਾ ਨਗ ਖਰੀਦਣਾ ਚਾਹੋ। ਧੰਨਵਾਦ।